ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਸੋ ਤੁਸੀਂ ਸਾਰੇ ਠੀਕ ਹੋਵੋਗੇ। ਇਹ ਤੋਂ ਪਹਿਲਾਂ ਬੰਦੇ ਭੱਜ ਜਾਣ ਤੇ ਅਸੀਂ ਦਿਖਾ ਦਿੰਨੇ ਆ। ਇਹ ਮੇਰਾ ਸੋਹਣਾ ਪੁੱਤ ਹੈਗਾ ਮੇਰੇ ਨਾਲ ਗੁੱਸੇ ਗੁੱਸੇ ਕਿਹੜੀ ਗੱਲੋਂ ਆਪਾਂ ਦੱਸਣਾ ਨਹੀਂ ਹੈਗਾ। ਤੇ ਕੈਮਰਾ ਔਨ ਹੁੰਦਿਆਂ ਹੀ ਮੇਰੀ ਖੰਡ ਭੱਜ ਚੱਲੀ ਸੀ ਮੇਰੇ ਕੋਲੋਂ, ਪਰ ਆਪਾਂ ਫੜ ਲਈ ਕੈਮਰੇ ਦੇ ਵਿੱਚ, ਭੱਜਣ ਨਹੀਂ ਦਿੱਤੀ ਹੈਗੀ। ਇੱਕ ਮੇਰੀ ਖੰਡ ਉਹ ਬੈਠੀ ਹੈ ਨਿੱਕੀ ਜੀ, ਹੈਲੋ ਕਰੋ ਫਤਿਹ। ਆ ਵੱਡੀ ਖੰਡ ਬੈਠੀ ਹੈ, ਗੁੱਸੇ ਹੈ, ਇਹਦੀ ਹੈਲੋ ਇਦਾਂ ਹੀ ਐਕਸੈਪਟ ਕਰ ਲਓ ਬਿਨਾਂ ਕੀਤੇ। Puneet, how was your test? ਮੈਨੂੰ ਥੰਮ ਦਿਖਾ ਦੇ ਬਸ ਇਦਾਂ ਜੀ, ਉੱਪਰ ਨੂੰ ਤਾਂ ਮਤਲਬ ਗੁੱਡ, ਜੇ ਨੀਚੇ ਨੂੰ ਤਾਂ ਮਤਲਬ ਵੈਰੀ ਬੈਡ ਹੈ। ਮਤਲਬ ਦਿੱਤਾ ਹੀ ਨਹੀਂ ਟੈਸਟ ਨੀਤ ਨੇ, ਕੁਝ ਵੀ ਨਹੀਂ ਕੀਤਾ ਹੈਗਾ। ਨਹੀਂ ਨੀਤ ਮੇਰੇ ਨਾਲ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਗੁੱਸੇ ਹੈ ਮੇਰੇ ਨਾਲ ਨੀਤ। ਚਲੋ ਇਹ ਵੀ ਮਸਲਾ ਆਪਾਂ ਹੱਲ ਕਰਾਂਗੇ। ਤੇ ਅੱਜ ਸਕੂਲ ਤੋਂ ਸਿੱਧਾ ਅਸੀਂ ਚਲੇ ਗਏ ਸੀਗੇ, ਮੇਰੀ ਫਰੈਂਡ ਦਾ ਬਰਥਡੇ ਸੀਗਾ ਡਿੰਪਲ ਦਾ, ਤੁਸੀਂ ਸਾਰੇ ਜਾਣਦੇ ਹੀ ਹੋ ਡਿੰਪਲ ਨੂੰ ਹਨਾ। ਤੇ ਅੱਜ ਅਸੀਂ ਬਰਥਡੇ ਸੈਲੀਬ੍ਰੇਟ ਕਰਨ ਚਲੇ ਗਏ ਸੀਗੇ ਡਿੰਪਲ ਦਾ। ਅੱਜ ਦਿਨ ਖੁਸ਼ੀਆਂ ਦਾ ਸੱਜਣਾ, ਸਾਡੀ ਸਹੇਲੀ ਦਾ ਜਨਮ ਦਿਨ ਸੀਗਾ। ਤੇ ਮੇਰੀ ਫਰੈਂਡ ਨੂੰ ਤੁਸੀਂ ਵੀ ਇੱਥੇ ਵੀ ਸਾਰੇ ਜਾਣੇ ਵਿਸ਼ ਕਰੋ ਹਨਾ। ਵਾਹਿਗੁਰੂ ਅਗਲੇ ਸਾਲ ਨੂੰ ਨੌਕਰੀ ਦੇ ਦੇਵੇ ਸਰਕਾਰੀ ਮੇਰੀ ਭੈਣ ਨੂੰ, ਤੇ ਖੁਸ਼ ਰਵੇ ਉਹ ਹਮੇਸ਼ਾ। ਸੋ ਅੱਜ ਦਾ ਦਿਨ ਓਵਰਆਲ ਬਹੁਤ ਵਧੀਆ ਰਿਹਾ। ਤੇ ਹੁਣ ਜਸਟ ਮੈਂ ਘਰੇ ਆਈ ਸੀਗੀ ਮੇਬੀ ਛੇ ਕੁ ਵਜੇ, ਕਿਉਂਕਿ ਅਮਨ ਦੀਦੀ ਹੁਣੀ ਉੱਥੇ ਸੀ। ਤੇ ਪਹਿਲਾਂ ਮੈਂ ਬੱਸ ਤੇ ਆਉਣਾ ਸੀ, ਡਿੰਪਲ ਨੇ ਮੈਨੂੰ ਬੱਸ ਸਟੈਂਡ ਡ੍ਰੌਪ ਕੀਤਾ, ਬਟ ਆਫਟਰ that ਕਹਿੰਦੇ ਕਿ ਦੀਦੀ ਹੁਣੀ ਕਹਿੰਦੇ ਕਿ ਅਮਨ ਦੀਦੀ ਹੁਣੀ ਉੱਥੇ ਹੀ ਨੇ, ਤੇ ਫਿਰ ਮੈਨੂੰ ਦੀਦੀ ਹੁਣਾਂ ਨੇ ਉੱਥੋਂ ਪਿਕ ਕਰ ਲਿਆ ਸੀਗਾ। ਤੇ ਹੁਣ ਜਸਟ ਘਰੇ ਆ ਕੇ ਤੇ ਘਰਦਿਆਂ ਨੇ ਸਬਜ਼ੀ ਚ ਬਣਾਉਣੀ ਆ ਕਾਲੇ ਛੋਲੇ ਤੇ ਨਾਲ ਚੌਲ, ਨਾਲ ਥੋੜੀ ਜਿਹੀਆਂ ਰੋਟੀਆਂ। ਤੇ ਅਮਨ ਦੀਦੀ ਨੇ ਲਾਣਾ ਤੜਕਾ, ਦੀਦੀ ਵੀਡੀਓ ਬਣਾ ਰਹੇ ਨੇ, ਬਸ ਆਉਂਦੇ ਤੜਕਾ ਲਾਉਂਦੇ ਨੇ। ਤੇ ਮੈਂ ਚੌਲ ਸਾਫ਼ ਕਰ ਰਹੀ ਹਾਂ ਤੇ ਸੋਨੂ ਦੀਦੀ ਨੇ ਤੜਕਾ ਵਗੈਰਾ ਤਿਆਰ ਕਰਤਾ ਸੀਗਾ। ਮਤਲਬ ਓਵਰਆਲ ਅਸੀਂ ਮਿਲ ਕੇ ਸਾਰਾ ਕੁਝ ਪ੍ਰਿਪੇਅਰ ਕਰ ਲਿਆ। ਤੇ ਮੈਂ ਨਾ ਦੀਦੀ ਨੂੰ ਕਹਿ ਰਹੀ ਸੀ ਕਿ ਆਪਾਂ ਬਾਹਰੇ ਜਾਈਏ, ਜਿੰਨਾ ਮਰਜ਼ੀ ਕੁਝ ਖਾ ਲਈਏ, ਮਤਲਬ ਪੂਰਾ ਢਿੱਡ ਭਰਿਆ ਹੋਇਆ ਸੀਗਾ ਹਨਾ, ਖਾ ਪੀ ਕੇ ਆਏ ਸੀਗੇ, ਤੇ ਪਾਣੀ ਵੀ ਪੀ ਲਈਏ ਬਾਹਰੋਂ ਕੁਛ, ਪਰ ਜਿੰਨਾ ਚਿਰ ਆ ਕੇ ਘਰ ਦਾ ਕੋਈ ਪਾਣੀ ਕੋਈ ਚਾਹ ਨਾ ਨਾ ਪੀ ਲਈਏ, ਉਨੀ ਦੇਰ ਤੱਕ ਆਤਮਾ ਨੂੰ ਸੰਤੁਸ਼ਟੀ ਨਹੀਂ ਮਿਲਦੀ ਹੈਗੀ। ਮੈਂ ਘਰੇ ਆ ਕੇ ਗਲਾਸ ਭਰ ਕੇ ਪਾਣੀ ਪੀਤਾ, ਐਂ ਲੱਗਿਆ ਕਿ ਕਦੋਂ ਦੀ ਪਿਆਸ ਜਿਹੜੀ ਮੇਰੀ ਬੁੱਝ ਗਈ ਆ। ਆ ਜਾਓ ਭਾਈ, ਤੜਕਾ ਲਾ ਦੋ।
ਚਲੋ ਬਾਈ।
ਚਲੋ ਭਾਈ। ਬੜਾ ਵਧੀਆ ਲੱਗਦਾ ਜਦੋਂ ਅੰਕਲ ਐ ਬੋਲਦੇ ਆ ਜਾਓ ਭਾਈ, ਫਿਰ ਨਿੱਕੇ ਨਿੱਕੇ ਟਿੱਡੇ ਜਿਹੇ ਛਾਲਾਂ ਮਾਰ ਮਾਰ ਉਤਰਦੇ ਵੈਨ ਚ, ਹਨਾ ਫਤਿਹ?
ਹੂੰ।
ਲਓ ਭਾਈ ਜੀ, ਅਸੀਂ ਪਿਆਜ਼ ਵੀ ਗ੍ਰਾਈਂਡ ਕਰਤੇ, ਚੌਲ ਰਹਿ ਗਏ ਬਸ। ਓ ਮਾਈ ਗॉड, दोनों ही तसले लगता है मेरे को बिजी हैं। चल ਮੈਂ ਚੌਲ ਤਾਂ ਧੋ ਕੇ ਰੱਖਾਂ, ਉਹ ਪਿਆ। ਖੰਡ ਤੇਰਾ ਧਿਆਨ ਪਤਾ ਨਹੀਂ ਕਿੱਧਰ ਕਿੱਧਰ ਚਲਾ ਜਾਂਦਾ ਨਾ ਵਿੱਚ ਵਿੱਚ। ਅੱਜ ਮੈਂ ਕਾਹਦੀ ਪਾਰਟੀ ਤੇ ਚਲੀ ਗਈ, ਫਤਿਹ ਸਿੰਘ ਨੇ ਮੇਰਾ ਜੀਣਾ ਹਰਾਮ ਕਰਤਾ। ਤੁਸੀਂ ਆਪ ਚਲੇ ਗਏ, ਤੁਸੀਂ ਆਪ ਐਂ ਕਰ ਆਏ।
ਮੰਮਾ ਦਾ ਕੇਕ ਲੈ ਕੇ ਆਉਂਗੇ।
ਲੈ ਪੁੱਤ, ਮੈਂ ਚੰਗੀ ਲੱਗਦੀ ਆ?
ਚਲ ਮੈਂ ਨੈਕਸਟ, ਮੇਰੀ ਗੱਲ ਸੁਣੋ, ਮੈਂ ਨੈਕਸਟ ਟਾਈਮ ਤੇ ਜਾਇਆ ਕਰਾਂਗੀ ਨਾ, ਮੈਂ ਤੁਹਾਡੇ ਵਾਸਤੇ ਅ, ਅਲੱਗ ਤੋਂ ਪੇਸਟਰੀਜ਼ ਪੈਕ ਕਰਵਾ ਲਿਆ ਕਰਾਂਗੀ, ਪ੍ਰੋਮਿਸ।
ਇਦਾਂ ਕਰ ਇਹ। ਮੈਂ ਤੁਸੀਂ ਐਂ ਬੋਲ ਐਂ ਬੋਲੀ ਜਾਇਆ ਕਰੋ, ਲੈ ਕੇ ਆਇਆ ਕਰੋ, ਪਰ ਲੈ ਕੇ ਨਾ ਆਇਆ ਕਰੋ।
ਚੱਲ ਚੰਗਾ, ਉਹੇ ਜਿਹੇ ਫੇਰ ਪਾਈ।
ਮੇਰਾ ਚਿੱਟਾ ਹੀ ਉਹ।
ਅੱਛਾ,
ਮੈਂ ਉਹ ਪਾ ਲੈਂਦੀ ਐਪਰਨ।
ਉਹ ਆਪਣੇ ਆਪ ਨੂੰ ਕਿਹੜਾ ਕੰਮ ਕਰਦਾ। ਮੈਂ ਤਾਂ ਵੈਸੇ ਆਹੀ ਲਿਆਉਣਾ ਇੱਕ ਤਾਂ ਵੂਲਨ ਦਾ, ਉੱਥੇ ਠੰਡ ਹੋਣੀ ਹੈ ਨਾ।
ਫੜਾ ਦੇ ਮੈਨੂੰ ਦਾ।
ਹੂੰ
ਔਰ ਉਹ ਜਾ।
ਪੇਪਰ ਬਣਾ ਫਤਿਹ ਬੰਦ। ਦਮੂ ਨੇ ਮੇਰੇ ਨਾਲ ਧੋਖਾ ਕੀਤਾ ਗਾਇਸ। ਦਮੂ ਨੇ ਜਿਹੜੇ ਕੱਪੜੇ ਮੈਨੂੰ ਦੇਣੇ ਸੀ, ਉਹ ਦਮੂ ਨੇ ਹੁਣ ਆਪ ਲੈ ਲਏ। ਦਮੂ ਨੇ ਤਾਂ ਚੰਗੀ ਨਹੀਂ ਕੀਤੀ ਮੇਰੇ ਨਾਲ। ਅੱਜ ਮੇਰੇ ਦਮੂ ਪੈਰ ਦਰਦ ਕਰੀ ਜਾ ਰਿਹਾ। ਓ ਮਾਈ ਗੋਡ, ਪਿੱਛੇ ਦੇਖੋ, ਪਿੱਛੇ ਪਿੱਛੇ।
ਮੇਰੇ ਵੀ।
ਬਣਾਉਣੀਆਂ ਸੀਗੀਆਂ, ਇਸ ਕਰਕੇ ਸਾਨੂੰ ਟਾਈਮ ਨਹੀਂ ਲੱਗਦਾ।
ਪੀਸੇ ਦੇਖੋ ਪੀਸੇ। ਗਾਇਸ, ਆਪਣੀ ਸਬਜ਼ੀ ਵੀ ਬਣ ਗਈ, ਚੌਲ ਵੀ ਬਣ ਗਏ, ਰੋਟੀਆਂ ਆਪਾਂ ਲਾਣੀਆਂ ਨੇ ਤੇ ਮੈਂ ਇੱਧਰ ਭਾਂਡੇ ਸਾਫ਼ ਕਰਨ ਲੱਗੀ ਫਟਾਫਟ। ਦਮੂ, ਅੱਜ ਤੂੰ ਮੇਰੇ ਨਾਲ ਭਾਂਡੇ ਧਵਾ ਦਿੰਦੀ ਤੇ ਛੇਤੀ ਧੋ ਕੇ ਆਉਂਦੀ।
ਧਵਾ ਦਿੰਦੀ ਹਾਂ, ਧਵਾ ਦਿੰਦੀ ਹਾਂ।
ਹੂੰ ਧਵਾਏਂਗੀ ਤੂੰ? ਨਹੀਂ, ਕੋਈ ਥੋੜੇ ਨੇ, ਤੈਨੂੰ ਬਖਸ਼ਤਾ ਮੈਂ। ਤੂੰ ਮੇਰੀ ਇੱਥੇ ਹੈਲਪ ਕਰ ਰਿਹਾ, ਉਹੀ ਬਹੁਤ ਹੈ।
ਠੀਕ ਹੈ।
ਬਸ ਇਹ ਤੋਂ ਬਾਅਦ ਮੈਂ ਆਪਣੇ ਕੱਪੜੇ ਪ੍ਰੈਸ ਕਰਾਂਗੀ।
ਸਾਡੇ
ਕਦੇ ਨਿ ਕਦੇ ਇੱਧਰੋਂ ਨਿਕਲ ਜਾਂਦੇ ਨੇ, ਉੱਧਰੋਂ ਆ ਜਾਂਦੇ ਨੇ।
ਉਹ ਬੰਦਾ
ਭੈਣ ਭਰਾ ਸਾਨੂੰ ਪਿਆਰ ਕਰਦੇ ਨੇ ਨਾ, ਉਹਨਾਂ ਦੇ ਬਾਲ ਫੋਨ ਆ ਜਾਂਦੇ ਨੇ ਬਹੁਤ ਜ਼ਿਆਦਾ।
ਸੋਨੂ, ਸੋਨੂ ਭਾਜੀ ਨਾ ਇੱਧਰ ਦੀ ਘੁੰਮ ਕੇ ਉੱਧਰ ਦੀ ਜਾ ਕੇ ਹੁਣ ਭਾਜੀ ਮੇਰੇ ਕਮਰੇ ਚ ਵੜ ਗਿਆ। ਹੁਣ ਦੇਖਦੇ ਭਾਜੀ ਕਿੱਧਰ ਜਾਂਦਾ, ਦੇਖਦੇ ਆ ਭਾਜੀ ਕਿੱਧਰ ਜਾਂਦਾ ਹੁਣ। ਭਾਜੀ ਪੂਰੇ ਘਰ ਦਾ ਟੂਰ ਕਰਵਾ ਰਿਹਾ ਤੁਹਾਨੂੰ, ਹੋਮ ਟੂਰ ਕਰ ਦੇ ਰਿਹਾ ਭਾਜੀ। ਦਮੂ, ਤੂੰ ਇਹਦੀ ਸਿਰਫ ਫਾਈਟ ਨਹੀਂ ਤੂੰ ਖਾਣੀ ਨਾ। ਦਮੂ, ਅੱਜ ਬਰਥਡੇ ਪਾਰਟੀ ਤੇ ਜਦੋਂ ਗਏ ਨਾ,
ਉਹ ਉਹ ਕੀ ਉਹ ਰੂਮ ਚੋਂ ਨਿਕਲ ਗਏ।
ਸਾਡੇ ਨਾਲ ਇਹੋ ਜਿਹਾ ਕੁਛ ਕੀਤਾ ਸਾਡੇ ਘਰੇ ਆ ਕੇ ਸਾਡੇ ਨਾਲ ਨਾ ਜੋ ਵੀ ਕੁਛ ਕੀਤਾ ਸੀ ਲਓ ਜੀ। ਇੱਧਰ ਅਮਨ ਹੱਸੀ ਜਾਂਦੀ ਹੈ, ਮੈਂ ਬਲੌਗ ਕਰ ਰਿਹਾ ਉਹਦੇ ਵਿੱਚ।
ਉਹ ਤੁਹਾਡੀਆਂ ਗੱਲਾਂ ਤੇ
ਹਾਂ, ਮੇਰੀ ਗੱਲਾਂ ਉਹ ਹੱਸਦੀ ਆ।
ਤਲਵਿੰਦਰ।
ਹਾਂ, ਜੇ ਨਹੀਂ ਬਣਾਉਂਦਾ ਤਾਂ ਵੀ ਤੇ ਜੇ ਮੈਂ ਬਣਾਉਣਾ ਤਾਂ ਵੀ।
ਤੇ ਹੋਰ ਸੁਣਾਓ, ਤੁਸੀਂ ਕਿੱਦਾਂ, ਠੀਕ ਹੋ?
ਮੇਰੇ ਕੋਲ ਪਤਾ ਨਹੀਂ ਕੀ ਲੱਭੀ ਜਾਂਦੇ ਪਤਾ ਨਹੀਂ। ਇੱਧਰ ਹੁਣ ਤੁਸੀਂ ਤਿਆਰ ਤਾਂ ਕਰਨਗੇ ਨਹੀਂ।
ਦਮੂ, ਇਹ ਤੋਂ ਬਾਅਦ ਮਸਾਜਰ ਲੈ ਕੇ ਨਾ ਮੇਰੇ ਮਾੜੇ ਜਿਹੇ ਫੇਰ ਦੇ, ਮੇਰੀ ਬੈਕ ਪੇਨ ਹੋ ਰਹੀ ਹੈ।
ਫੇਰ ਦਿੰਦੀ।
ਇੱਥੇ ਉਹ ਉਹ ਜਾਲੀ ਜੀ ਫੜਾਈ ਮੈਨੂੰ।
ਜੈਸ ਪਿਆਰ ਆ ਗਿਆ ਹੈ। ਪਿਆਰ ਦਾ ਮੈਂ ਦੇਖ ਲਈ, ਇਹ ਦੱਸ ਕਿ ਮੇਰੀ ਗੱਲ ਤੇ ਹੱਸਦੀ ਕਿਉਂ ਸੀ?
ਭਾਂਡੇ ਮਾਂਜਣ ਤੋਂ ਬਾਅਦ ਆਪਾਂ ਡਿਊਟੀ ਫ੍ਰੀ। ਕੀ ਅਮਨ ਭਾਜੀ ਇੱਧਰੋਂ ਦੀ ਗਏ, ਉੱਧਰੋਂ ਦੀ ਜਾ ਕੇ ਮੇਰੇ ਕਮਰੇ 'ਚ, ਮੇਰੇ ਕਮਰੇ 'ਚ ਫੇਰ
ਹੱਸਾ ਮਜ਼ਾਕ ਕਰਨਾ, ਹੱਸਾ ਮਜ਼ਾਕ ਕਰਨਾ।
ਅੱਜ ਕਿੰਨੇ ਡੱਕਾ ਲਾਇਆ ਸੀ, ਉਹ ਨਿਕਲੀ ਨਹੀਂ ਜਰਮਨ ਤੋਂ।
ਬਾਹਰ।
ਕਹਿੰਦੇ ਤੇਰਾ ਹਾਸਾ ਅੱਜ ਦਿਲਾਂ ਤੇ ਛਾਇਆ ਪਿਆ ਹੈ।
ਮੇਰਾ ਤਾਂ ਹਾਸਾ, ਤੇਰਾ ਹਾਸਾ ਮੇਰਾ ਤਾਂ ਹਾਸਾ।
ਕਹਿੰਦੇ ਸਾਡਾ ਤੇਰਾ ਹਾਸਾ ਤਾਂ ਮੇਰਾ ਵਧੀਆ ਲੱਗਦਾ। ਮੈਂ ਨਾਲ ਤੇਰੇ ਪ੍ਰਧਾਨ ਸਾਹਿਬ ਕਹਿੰਦੇ ਤੇਰਾ ਬਣਾਇਆ ਪਿਆ। ਮੈਂ ਕਿਹਾ ਅੱਛਾ, ਮੈਂ ਪ੍ਰਧਾਨ ਸਾਹਿਬ ਬੁਲਾਉਂਦੀ ਨਹੀਂ। ਆਈਫੋਨ ਚਾਹੀਦਾ ਯਾਰ, ਤੁਸੀਂ ਕਹਿੰਦਾ ਫੋਨ ਕਰਦਾ ਮੇਰੇ ਦਾ ਮੈਂ ਤੇਰਾ ਕੋਈ ਚਾਰਜਰ ਨਹੀਂ ਤੇਰਾ।
ਅੱਜ ਗਾਇਸ ਮੈਂ ਕੁਛ ਨਹੀਂ ਬੋਲਣਾ, ਅੱਜ ਮੈਂ ਤੁਹਾਨੂੰ ਭਾਂਡੇ ਧੋਣੇ ਸਿਖਾਣੇ, ਭਾਂਡੇ ਕਿੱਦਾਂ ਧੋਈਦੇ ਨੇ।
ਉੱਤੇ ਕੀ ਹੋਇਆ?
ਤੇ ਨਾ ਦਮੂ ਕੁਛ ਬੋਲਦੀ। ਦਮੂ, ਮੈਂ ਤੇਰੇ ਨਾਲ ਗੁੱਸੇ ਹਾਂ, ਬਹੁਤ ਵੱਡਾ
ਮੈਂ ਤੇਰੀ ਮਰਜ਼ੀ ਹੈ।
ਲਓ ਗਾਇਸ, ਮੈਂ ਫਟਾਫਟ
ਧੋਖਾ ਦਿੱਤਾ ਤੂੰ ਮੇਰੇ ਨਾਲ।
ਮੇਰਾ ਤਾਂ ਆਪ ਨਹੀਂ ਸ਼ੋਰ ਸੀਗਾ।
ਭਾਂਡੇ ਮਾਂਜਣੇ, ਫਿਰ ਅੱਜ ਖਾਣੇ ਦਾ ਬਣਾਉਣਾ।
ਆ ਮਰ ਗਿਆ ਸੈਂਡਵਿਚ ਸਾਰੇ ਅੰਨੀਆਂ
ਕਿਹੜੇ ਆ ਵੇਖੋ, ਮਰ ਨਹੀਂ ਗਏ,
ਮੁੱਦਾ ਮਾਰਿਆ ਪਿਆ
ਨਾਲੇ ਗਲ ਗਿਆ ਨਹੀਂ ਹੋਣਾ, ਕਹਿਣਾ ਕਿ ਸੜ ਗਏ ਕਾ।
ਤੇ ਮੇਰੀ ਗੱਲ ਸੁਣ, ਅੱਜ ਬਣਾਇਆ ਕੀ ਤੁਸੀਂ ਨੇ?
ਮੁਰਗਾ ਬਣਾਇਆ ਅੱਜ।
ਛੋਲੇ ਚੌਲ।
ਲਓ, ਅਮਨ ਕਹਿੰਦੀ ਮੁਰਗਾ ਬਣਾਇਆ, ਗਗਨ ਕਹਿੰਦੇ ਛੋਲੇ ਚੌਲ ਬਣਾਏ ਨੇ।
ਹੋਰ ਸਾਡੇ ਲਈ ਤਾਂ ਜਿਹੜੇ ਵੈਜ ਵੈਜੀਟੇ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਇਹੀ ਮੁਰਗਾ।
ਮੈਂ ਡਿਸਾਈਡ ਕਰ ਲਓ, ਪਹਿਲਾਂ ਡਿਸਾਈਡ ਕਰ ਲਓ। ਠੀਕ ਹੈ।
ਹਾਂ,
ਤੇ ਇਧਰ ਸਾਡੀ ਦਮੂ ਕੱਪੜੇ ਵੀ ਨੀ ਲਾਏ ਸਕੂਲੋਂ ਆ ਕੇ ਨੇ, ਵਿਚਾਰੀ ਇੰਨੀ ਜ਼ਿਆਦਾ
ਕੱਲ ਆ ਯੂਨੀਫਾਰਮ ਨਹੀਂ ਪਾਣੀ।
ਮੇਰੀ ਮਦਦ ਕਰਨ ਦਿਆ ਇਹ ਨਾਲ,
ਬਿਜ਼ੀ ਹੁੰਦੀ ਹੈ ਇਹ ਪੜ੍ਹਾਈ ਪੜ੍ਹਾਈ ਜ਼ਿਆਦਾ ਇੰਨੀ ਜ਼ਿਆਦਾ ਕਰਦੀ ਵਿਚਾਰੀ, ਇਹ ਥੱਕ ਜਾਂਦੀ ਹੈ, ਐ ਕੱਪੜੇ ਲਾਉਣੇ ਭੁੱਲ ਜਾਂਦੀ ਹੈ ਸਾਡੀ ਕੁੜੀ ਇਹ।
ਬਹੁਤ ਇਹਨੇ ਸਕਸੈਸਫੁਲ ਹੋਣਾ।
ਨਹੀਂ ਨਹੀਂ, ਕੱਲ ਆ ਯੂਨੀਫਾਰਮ ਨਹੀਂ ਪੈਣੀ ਨਾ, ਤਾਂ ਕਰਕੇ ਨਾ।
ਹੂੰ। ਅੱਛਾ, ਯੂਨੀਫਾਰਮ ਪਾਉਣੀ ਤਾਂ ਫਿਰ ਕੱਪੜੇ ਨਹੀਂ ਲਾਉਣੇ ਅੱਜ ਹੈਂ?
ਭਾਜੀ ਇਹ ਕੋਈ ਨਹੀਂ ਸਮਝ ਸਕਦਾ ਜਿਹੜੀ ਸਕੂਲ ਤੋਂ ਆ ਕੇ ਵਰਦੀ ਨਾ ਲਾਣੀ ਨਾ ਸ਼ਾਮਾਂ ਤੱਕ, ਵੀ ਸਵੇਰੇ
ਸਵੇਰੇ ਤਾਰਾਂਗੇ।
ਹੂੰ
ਯੂਨੀਫਾਰਮ ਪੈਣੀ ਨਹੀਂ ਜਾਂ ਸਵੇਰੇ ਛੁੱਟੀ, ਇਹ ਜਿਹੜਾ ਸੁੱਖ ਹੈ ਨਾ ਇਹਨੂੰ ਕੋਈ ਨਹੀਂ ਸਮਝ ਸਕਦਾ ਸਾਡੇ ਤੋਂ ਸਿਵਾ, ਹੈ ਨਾ ਤੁਹਾਨੂੰ?
ਹੂੰ।
ਸਹੀ ਗੱਲ ਹੈ।
ਇਹਦੇ 'ਚ ਘੱਟ ਹੀ ਮਜ਼ਾ,
ਨਹੀਂ, ਤੁਸੀਂ ਤਾਂ ਗੱਲਾਂ ਐ ਕਰ ਜਿਵੇਂ ਅਸੀਂ ਪੜ੍ਹੇ ਹੀ ਨਹੀਂ ਹੈਗੇ ਸਕੂਲਾਂ 'ਚ।
ਇਹਦੇ 'ਚ ਘੱਟ ਹੀ ਮਜ਼ਾ। ਭਾਜੀ ਤੁਸੀਂ ਵੀ ਇਹ ਚੀਜ਼ਾਂ ਫੀਲ ਕੀਤੀਆਂ ਹੋਣੀਆਂ ਨੇ, ਤੁਸੀਂ ਵੀ ਇਹ ਚੀਜ਼ਾਂ ਜਾਂ ਫਿਰ ਫਿਰ ਤੁਸੀਂ ਤਾਂ ਫਿਰ ਮਜ਼ਾ ਹੀ ਲਿਆ ਜ਼ਿੰਦਗੀ, ਤੁਸੀਂ ਤੁਸੀਂ ਫਿਰ ਜ਼ਿੰਦਗੀ ਦਾ ਮਜ਼ਾ ਨਹੀਂ ਲਿਆ।
ਹੈਂ? ਨਹੀਂ, ਅਸੀਂ ਤਾਂ ਆਉਣ ਸਾਰ ਸਾਡਾ ਡੈਡੀ ਸਾਨੂੰ ਡੰਡਾ ਲੈ ਕੇ ਪੈ ਜਾਣਾ ਮਗਰ, ਕਹਿੰਦਾ ਬੜਾ ਕੱਪੜੇ ਲਾਓ, ਸਾਨੂੰ ਕੱਪੜੇ ਲਾਉਣੇ ਪੈਂਦੇ ਸੀਗੇ। ਅੱਜ ਤਾਂ ਕਾਹਨੂੰ ਲੈ ਮਜ਼ਾ, ਮਜ਼ਾ ਤੁਸੀਂ ਲੈ ਰਹੇ ਹੋ।
ਹੋਰ ਮਜ਼ਾ ਤਾਂ ਅਸੀਂ ਲੈ ਰਹੇ ਜ਼ਿੰਦਗੀ ਦਾ।
ਹਾਂ,
ਭਾਜੀ ਕਹਿੰਦਾ ਮਜ਼ਾ ਨਹੀਂ ਲੈ ਰਹੇ, ਮੈਂ ਮਜ਼ਾ ਤੇ ਅਸੀਂ ਲੈ ਰਹੇ ਜ਼ਿੰਦਗੀ ਦਾ। ਕਿਸੇ ਨੇ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਪਰ ਅਸੀਂ ਬੜੇ ਢੀਠ ਆ।
ਤੇ ਸਾਡੀ ਜਿਹੜੀ ਭਾਬੀ ਹੈ ਨਾ, ਉਹ ਲਗਾਤਾਰ ਲੱਗੀ ਹੋਈ ਹੈ ਨਾ ਸੀਸੀਟੀਵੀ ਕੈਮਰੇ ਚੈੱਕ ਕਰਨ, ਤੇ ਸੋਨੂੰ ਇੱਧਰ ਜਾ ਰਹੇ
ਉਹ ਤਾਰ ਆਇਆ ਆਪਣਾ ਤਾਰ ਦੇ
ਤੇ ਕੈਮਰੇ ਸਾਡੇ ਆ ਗਿਆ ਹੁਣ।
ਲੈ ਦਮੋ, ਮੈਂ ਪੁੱਤ ਸੈਲਫ ਕਰਤੀ ਸਾਫ਼।
ਰਾਤ ਦੇ ਮੈਂ ਕੱਪੜੇ ਲਾ ਮੁਰਗਾ ਤਾਂ ਬਾਬੇ ਬਾਬੇ ਚਲਾ ਚਲੇ ਗਏ ਨਾ।
ਇਸ ਤੋਂ ਬਾਅਦ ਨਾ ਮੈਂ ਕੱਪੜੇ ਪ੍ਰੈਸ ਕਰਾਏ, ਮੇਰੇ ਨਾ ਪੈਰ ਬਹੁਤ ਦਰਦ ਕਰ ਰਹੇ ਨੇ।
ਹੂੰ।
ਮੈਂ ਕੱਪੜਾ ਮਾਰੂ।
ਕੀ ਬਾਤ ਹੈ।
ਰੋਟੀ ਲਿਆਓ ਖਾਈਏ ਤੇ ਬਹੁਤ ਜ਼ਿਆਦਾ ਭੁੱਖ ਲੱਗ ਰਹੀ ਹੈ ਅੱਜ, ਬਹੁਤ ਜ਼ਿਆਦਾ।
ਅੱਜ ਕਾਹਤੋਂ ਭੁੱਖ ਲੱਗ ਰਹੀ? ਅੱਜ ਕੀ ਹੈ?
ਅੱਜ ਬਹੁਤ ਜ਼ਿਆਦਾ ਕੰਮ ਕੀਤਾ ਨਾ।
ਹਾਂ, ਕੰਮ ਰੋਜ਼ ਹੀ ਕਰਦੇ ਆਪਾਂ। ਆਪਾਂ ਜੰਮੇ ਇਸੇ ਕੰਮ ਲਈ, ਕੰਮ ਕਰਨ ਲਈ ਜੰਮੇ, ਹੋਰ ਆਪਾਂ ਕਾਹਲੀ ਜੰਮੇ?
ਆਪਣਾ ਆਪਣਾ ਉਹ ਖਾਤਾ ਆ ਗਿਆ ਤਾਰ ਘਰੇ। ਹੋਰ ਕੁੱਟਣੀ ਨਾ ਬਣ ਅਮਨ,
ਉੱਠ ਕੇ ਰੋਟੀਆਂ ਲਾ ਲਈਏ। ਆ ਦੇ ਆ ਦੇ ਉੱਪਰ ਧਰ।
ਅਮਨ ਤੂੰ ਫੱਫੇ ਕੁੱਟਣੀ ਨਾ ਬਣ। ਚੱਲ ਨਹੀਂ ਚੰਗਾ, ਤੂੰ ਹੀ ਨਹੀਂ ਕੁਝ ਵੀ ਕਰਨਾ ਹੈਗੀ, ਮੈਂ ਚੱਲੀ ਆਟਾ ਲੈ ਕੇ। ਸੋਨੂੰ ਆਏਂਗੀ? ਆ ਜਾ ਫਿਰ। ਲੋ ਵੀ ਮਿੱਤਰੋ, ਜੱਦੋ ਜਹਿਦ ਕਰਕੇ ਮੰਤਰ ਅਸੀਂ ਫੂਕ ਕੇ ਸੀਟੀ ਵੱਜ ਗਈ ਦੀ ਹੈ। ਅਸੀਂ ਆ ਗਏ ਆਪਣੇ ਆਫਿਸ 'ਚ। ਹੈਂ? ਮੈਂ ਕਹਿਤਾ, ਮੈਂ ਕਿਹਾ ਗਿੱਲੀ ਗਿੱਲੀ ਗੱਪਾ ਹੂ ਕਰਕੇ ਆ ਗਏ।
ਮੈਂ
ਗਿੱਲੀ ਗਿੱਲੀ ਗੱਪਾ ਹੂ।
ਜੇ ਕੁਛ ਨਾ ਪਤਾ ਲੱਗੇ ਫਿਰ ਹਾਂ ਗਿੱਲੀ ਗਿੱਲੀ ਗੱਪਾ ਭੂ।
ਗਿੱਲੀ ਗਿੱਲੀ ਗੱਪਾ।
ਜੇ ਕਿਤੇ ਵਿਚਾਰਾ ਉਹ ਮੇਰਾ ਵੀਰ ਮਿਲ ਜੇ ਨਾ ਤੇ ਮੈਂ ਉਹਨੂੰ ਕਹਾਂ ਵੀ ਤੈਨੂੰ ਤੂੰ ਕਿਹਦੇ ਪਿੱਛੇ ਲੱਗ ਕੇ ਆਇਆ, ਤੈਨੂੰ ਕਿੰਨੇ ਕਿਹਾ ਸੀ ਵੀ ਤੂੰ ਜਾ, ਹੈਂ ਵੀ ਤੇਰਾ ਦਿਮਾਗ ਪੋਇਆ ਸੀ, ਦੱਸ ਤੂੰ ਬੰਦ ਹੋਵੇ। ਜੇ ਜੇ ਫੜ ਲੈਂਦੇ ਆ ਸਾਡਾ ਕਿਹੜਾ ਉਹਨੂੰ ਕੁਛ ਕਹਿਣ ਨੂੰ ਜੀ ਕਰਨਾ ਸੀ, ਅਸੀਂ ਉਲਟਾ ਉਹਨੂੰ ਦਕਸ਼ਨਾ ਦੇ ਕੇ ਤੋਰਨਾ ਸੀ ਕਿ ਆ ਜਾ ਤੁਹਾਡੇ ਘਰੇ ਮੰਤਰ ਪੜਨ ਆਇਆ, ਤੈਨੂੰ ਦਕਸ਼ਨਾ ਦੇ ਓਪੋਜ਼ਿਟ ਕਰਵਾ ਦੇਣਾ ਸੀ ਉਹਦਾ ਮੰਤਰ। ਲਓ ਜੀ ਇੱਧਰ ਸਾਡੇ ਦਰਮਿਆਨ ਬਾਸੀ ਫੈਮਿਲੀ ਪਹੁੰਚ ਚੁੱਕੀ ਰੋਟੀਆਂ ਮੇਰੇ ਨਾਲ ਥੱਲਣ ਵਾਸਤੇ।
ਬਾਕੀ ਫੈਮਿਲੀ ਪੰਜਾਹ ਵਾਰ ਭਾਂਡੇ ਮਾਂਜ ਗਈ।
ਨਹੀਂ ਸੋਨੂੰ, ਤੇਰੇ ਤੋਂ ਪਹਿਲਾਂ ਭਾਂਡੇ ਮੈਂ ਮਾਂਜੇ ਤੇ ਪ੍ਰੂਫ ਵੀ ਹੈ ਵੀਡੀਓ ਦੇ ਵਿੱਚ।
ਤੁਹਾਡੇ ਤੋਂ ਮਗਰੋਂ ਕਿੰਨੇ ਮਾਂਜੇ ਮੈਂ ਇਹ ਪਤਾ ਤੁਹਾਨੂੰ?
ਨਹੀਂ ਮਗਰੋਂ ਮੈਂ ਤਾਂ ਫਿਰ ਪਾਰਟੀ ਅਟੈਂਡ ਕਰਨ ਗਈ
ਮੈਂ ਸਵੇਰ ਦੀ ਭਾਂਡੇ ਮਾਂਜਣ ਡਈ ਅੱਜ।
ਆ ਕੇ ਇੰਨੇ ਮੈਂ ਆਪਣੇ ਬੰਦੇ ਤੋਂ ਹੀ ਜ਼ਿੰਦਗੀ 'ਚ ਮੈਨੇ ਖਾਦੇ ਜਿੰਨੇ ਆਪਣੇ ਮੁੰਡੇ ਤੋਂ ਖਾਦੇ। ਮੰਮਾ ਤੁਸੀਂ ਐ ਕਰਕੇ ਆਏ, ਤੁਹਾਨੂੰ ਉੱਥੇ ਮੇਰਾ ਚੇਤਾ ਨਹੀਂ ਆਇਆ, ਤੁਸੀਂ ਕਿੱਦਾਂ ਦੇ ਮੰਮਾ ਹੋ, ਤੁਸੀਂ ਆਪ ਖਾਏ।
ਮਗਰੋਂ ਮੈਂ ਚੰਗਾ ਫੜਕਾਇਆ, ਚੰਗਾ ਭੰਨੇ ਦੋਨੇ ਜਾਣੇ ਦਮੂ ਤੇ ਇਹ।
ਆਹ ਵੇਖੋ, ਆਹ ਵੇਖੋ,
ਨਹੀਂ ਨਹੀਂ, ਪਤਾ ਕੀ ਕਰਦੇ ਹੁਣ, ਮੈਨੂੰ ਬਿਨਾਂ ਦੱਸੇ ਤੇ ਉੱਥੇ ਪਹੁੰਚਿਆ ਹੋਇਆ ਪਟਾਕੇ ਲੈ ਕੇ। ਮੈਂ ਫਿਰ ਚੰਗਾ ਵੱਢਿਆ, ਮੈਂ ਸਵਾਦ ਕੇ ਮੈਂ ਇੱਧਰ ਆ।
ਮੈਨੂੰ ਆ ਮੈਂ ਅੱਜ ਭੁੱਲ ਗਈ, ਮੈਨੂੰ ਲੱਗਿਆ ਵੀ ਵੈਨ 'ਚ ਦਮਨ ਹੈਗੀ ਨਾਲ, ਫਿਰ ਮੈਨੂੰ ਲੱਗਿਆ ਯਾਰ ਅੱਜ ਤੇ ਉਹਨੇ ਇਕੱਲੇ ਨਹੀਂ ਉਤਰਨਾ ਏ। ਚਲ ਤੁਸੀਂ ਬਾਹਰ ਹੀ ਸੀਗੀ ਉਦੋਂ।
ਤਵਾ ਤੱਤਾ ਹੋਣਾ ਤੇ ਬਹੁਤ ਠੰਡਾ, ਰੋਟੀ ਨਹੀਂ ਲੋੜ ਹੁੰਦੀ।
ਤਵਾ ਹੀ ਲੈ ਲਿਆ ਗਾਇਸ, ਬਹੁਤ ਜ਼ਿਆਦਾ ਭਾਰਾ, ਤੇ ਇਹਨੂੰ ਨਾ ਸੇਕਣ ਗਰਮ ਹੋਣ ਬਹੁਤ ਟਾਈਮ ਲੱਗ ਜਾਂਦਾ, ਪਰ ਜਦੋਂ ਗਰਮ ਹੁੰਦਾ ਫਿਰ
ਅਮਨ ਧਨੀਆ ਨਹੀਂ ਲਿਆਂਦਾ?
ਨਹੀਂ। ਮੂਲੀਆਂ ਨੇ, ਮੂਲੀਆਂ ਦੇ ਪੱਤੇ ਪਾ ਰਗੜ ਕੇ। ਮਾਈ ਗੋਡ, ਅਮਨ ਫੋਨ ਤੇ ਗੱਲ ਡਈ ਆ ਕਰਨ।
ਮੈਂ ਟਾਈਮ ਤੇ ਗੱਲ ਕਰਨ ਲੱਗ ਪਈ।
ਚੱਲ ਟਾਈਮ ਪਾਸ ਕਰੀਏ ਹੁਣ, ਪੰਜ ਮਿੰਟ ਤਵਾ ਸੇਕ ਜੇ ਫਿਰ ਪਕਾਉਂਦੇ ਆ। ਅੜੀ ਅੱਜ ਮੇਰੇ ਲੱਕ 'ਚ ਦਰਦ ਹੁੰਦੀ ਤੇ ਮੇਰੇ ਪੈਰ ਦਰਦ ਕਰਨ ਦੇ ਨੇ।
ਹਾਏ, ਫਿਰ ਕੁੜੀ ਨੇ ਸਬਜ਼ੀ ਨਹੀਂ ਖਾਧੀ, ਸਾਰੀ ਸਬਜ਼ੀ ਵਾਪਸ ਆਈ ਦਮੂ ਨੇ।
ਕਿੰਨੇ ਮੈਨੂੰ ਤੇ ਆਪ ਨੀ ਵਧੀਆ ਲੱਗੀ ਆਹ ਵਾਲੇ ਕੁੰਦਰੂ ਨਹੀਂ ਵਧੀਆ। ਕੋਈ ਵੀ ਸਬਜ਼ੀ ਆਪਾਂ ਕੋਈ ਨਵੀਂ ਟੇਸਟ ਕਰਦੇ ਨਾ, ਇੱਕ ਇੱਕ ਵਾਰੀ ਵਧੀਆ ਲੱਗਦੀ, ਉਸ ਤੋਂ ਬਾਅਦ ਨਹੀਂ ਵਧੀਆ ਲੱਗਦੀ ਹੈਗੀ। ਤੇ ਚਲੋ ਗਾਇਸ ਹੁਣ ਅਸੀਂ ਰੋਟੀਆਂ ਲਾਈਏ, ਸਬਜ਼ੀ ਆਪਣੀ ਬਸ ਬਣ ਗਈ ਹੈ, ਕਿਉਂਕਿ ਭਾਜੀ ਹੁਣ ਬਹੁਤ ਭੁੱਖ ਲੱਗਣ ਦੀ ਹੈ ਤੇ ਉਹ ਕਹਿੰਦੇ ਛੇਤੀ ਰੋਟੀ ਬਣਾ ਦਿਓ ਸਾਨੂੰ। ਅੱਧਿਆਂ ਨੇ ਤੇ ਤੁਰਦਿਆਂ ਫਿਰਦਿਆਂ ਨੇ ਕੇਲੇ ਖਾ ਲਏ ਨੇ। ਯਾਰ ਮੱਛਰੀ ਜੀ ਕਿੱਥੋਂ ਆ ਰਹੀ ਆ? ਆਹ ਉਹ ਤੇ what are you doing ਮੇਰੀ ਜਾਨ? ਹੋ ਨੀ ਮਾਂ ਛੱਡ ਕੇ ਨੀ, ਇਹ ਕੀ ਮਾਇਆ?
ਸਿੰਮੂ ਦਾ ਅਲਫਾਬੈਟ
ਹਾਏ ਨੀ ਦੀਦੀ ਦੀ ਯਾਦ ਹੁੰਦੀ ਮੇਰੇ ਪੁੱਤ ਨੂੰ ਹੈ? ਹਾਏ ਨੀ ਮਾਂ, ਪਾਪਾ ਦਾ ਵੀ ਮਾ ਦੋ।
ਬੀ।
ਹਾਂ ਪਾਪਾ ਦਾ ਮੀਂਹ ਪਾ ਦੋ। ਬਣਾਓਗੇ ਹੈ? ਅੱਛਾ ਤੁਸੀਂ ਆਪਣੇ ਕੁਝ ਕਹਿਣਾ ਚਾਹੋਗੇ? ਕੁਛ ਤਾਂ ਕਹੋ, ਆਪਣੇ ਆਰਟ ਬਾਰੇ ਦੱਸੋ ਫਤਿਹ। ਉਹ ਖੰਡ।
ਮੈਂ ਬਣਾਏ ਨੇ ਮੈਂ।
ਅੱਛਾ ਤੁਸੀਂ ਜਿਹੜੇ ਬਾਕੀ ਬਣਾਏ ਸੀ ਦਿਖਾਏ ਸੀ ਹੈ? ਨਹੀਂ ਸੋਨੂ, ਸਿੰਮੂ ਦੀ ਯਾਦ ਆ ਰਹੀ, ਵੇਖ ਤੇ ਸਹੀ ਉਹਨੇ ਐਸ ਬਣਾਇਆ ਕਿੱਡਾ ਸੋਹਣਾ।
ਆ ਮੈਂ ਬਣਾਈ ਵੀ ਨੀ ਤੂੰ।
ਕਹਿੰਦਾ ਦੀਦੀ ਦਾ ਮੈਂ ਐਸ ਬਣਾਇਆ। ਆ ਨਹੀਂ ਉੱਠਦੀ ਗਿੱਲੀ ਗਿੱਲੀ ਗੱਪਾ ਹੋ ਕਰਕੇ। ਸੋਨੂੰ ਤਾਪ ਗਿਆ ਹੋਣਾ ਤਵਾ, ਚੱਲ ਮੈਂ ਪਾਵਾਂ ਰੋਟੀਆਂ। ਸੋਨੂ ਮੰਮਾ ਦੇਖੋ ਐਸ ਬਣਾ ਰਿਹਾ ਐਸ।
ਸਿਮੂ ਦੀਦੀ ਦੀ ਸ਼ਕਲ ਬਣਾ ਦੇ ਨਾ।
ਕਹਿੰਦਾ ਸਿਮੂ ਦੀਦੀ, ਹਾਂ ਪਤਾ ਸਿਮੂ ਦੀਦੀ ਦੀ ਫੋਟੋ ਬਣਾ ਲੈ। ਹੋਰ ਬਸ ਕੀ ਸੋਨੂੰ, ਤੂੰ ਦਮੂ ਨੂੰ ਭੇਜ ਦੇ ਮੇਰੇ ਨਾਲ ਜੇ ਤੂੰ ਨਹੀਂ ਵਿਹਲੀ ਤੇ। ਚਲ ਆ ਜਾ ਫਿਰ। ਥੋੜੀਆਂ ਲੱਥਣੀਆਂ ਚੌਲ ਬਣੇ ਹੋਏ ਨਾਲ, ਅੱਜ ਅਸੀਂ ਚੌਲ ਵੀ ਬਣਾਏ ਹੈ।
ਕਿੰਨੀਆਂ ਸੋਹਣੀਆਂ।
ਮੈਨੂੰ ਲੱਗਦਾ ਬਣ ਗਈ ਹੋਣੀ ਹੈ।
ਹੂੰ ਨਹੀਂ, ਦੋ ਹੋਰ ਲੱਗ ਜਾਣੇ।
ਚਲ ਦੋ ਲੱਗ ਲਾਂਗੇ। ਲਿਆ ਪੌਣੇ ਫੜਾ ਸਾਨੂੰ ਮੈਨੂੰ। ਨਹੀਂ, ਜਿਹੜੇ ਸਾਫ਼ ਨੇ ਉਹ ਫੜਾ ਬਸ।
ਦੋ ਹੀ ਪਾਉਣੇ ਧੋਤੇ ਨੇ ਬਸ। ਮਤਲਬ ਪਹਿਲੇ ਦੋ ਧੋਤੇ ਪਏ, ਬਾਕੀ ਮੁੱਕ ਗਏ, ਸਵੇਰੇ ਧੋਣੇ ਨੇ ਹੁਣ।
ਚੱਲ ਲਿਆ, ਨਹੀਂ ਮੈਂ ਵਰਦੀ ਵੀ ਪ੍ਰੈਸ ਕਰਨੀ ਬਾਅਦ ਚ। ਵੱਡਾ ਗਾਇਸ, ਫਾਈਨਲੀ ਤਵਾ ਤਪ ਗਿਆ ਤੇ ਆਪਾਂ ਹੁਣ ਰੱਖੀਏ ਫੋਨ ਤੇ ਵਲੌਗ ਹੀ ਆਪਾਂ ਇੱਥੇ ਕਰੀਏ ਐਂਡ। ਤੁਹਾਨੂੰ ਆਪਾਂ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਰੇ ਭੈਣ ਭਰਾਵਾਂ ਦੇ ਇੰਨੇ ਕਮੈਂਟ ਆਏ, ਪਰਸਨਲੀ ਮੈਸੇਜ ਆਏ, ਕਿੰਨਾ ਪਿਆਰ ਕਰਦੇ ਆਪਾਂ ਨੂੰ, ਕਿੰਨੀ ਫਿਕਰ ਕਰਦੇ ਉਹ ਸਾਡੀ। ਦੀ ਅਮਨ ਦੀਦੀ ਹੋਰਾਂ ਨੂੰ ਵੀ, ਮੈਨੂੰ ਵੀ, ਸੋਨੂ ਦੀਦੀ ਨੂੰ, ਤਿੰਨਾਂ ਨੂੰ। ਕੀ ਹੋ ਗਿਆ? ਫਤਿਹ ਨਾ ਫੋਨ ਤੋਂ ਦੇਖ ਦੇਖ ਕੇ ਡਰਾਇੰਗ ਬਣਾਉਂਦਾ ਹੈ। ਮੈਂ ਕਰ ਲਓ ਪੁੱਤ ਗੱਲ ਨਾਨੀ ਨਾਲ।
ਹੈਲੋ।
ਇਹ ਨਾਨੀ ਨਾਲ ਜਾਣ ਕੇ ਮਸਕਰੀਆਂ ਕਰਦਾ।